ਤਾਂ ਬੜਾ ਹੀ ਭਿਆਨਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ। ਤਾਂ ਮਹਿਜ਼ ਇੱਕ ਸਾਲ ਪਹਿਲਾਂ ਦੋਵਾਂ ਦਾ ਵਿਆਹ ਹੋਇਆ ਸੀਗਾ ਤੇ ਗਰਭਵਤੀ ਸੀਗੀ ਅ, ਔਰਤ। ਤਾਂ ਆਪਣੀ ਗਰਭਵਤੀ ਪਤਨੀ ਨੂੰ ਉਹ ਸ਼ਖਸ ਹੈ ਜੋ ਪਤੀ ਉਹ ਆਪਣੇ ਸਹੁਰੇ ਲੈ ਕੇ ਜਾ ਰਹੇ ਸੀ, ਤਾਂ ਅਚਾਨਕ ਇਹ ਦਰਦਨਾਕ ਹਾਦਸਾ ਜੋ ਹੈ ਵਾਪਰ ਜਾਂਦਾ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਹਾਦਸਾ ਵਾਪਰਿਆ, ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਤੀ ਪਤਨੀ ਜਾ ਰਹੇ ਸੀਗੇ। ਅ, ਪਤੀ ਆਪਣੀ ਗਰਭਵਤੀ, ਤਿੰਨ ਮਹੀਨਿਆਂ ਦੀ ਗਰਭਵਤੀ ਦੱਸਿਆ ਜਾ ਰਿਹਾ, ਆਪਣੀ ਗਰਭਵਤੀ ਅ, ਪਤਨੀ ਨੂੰ ਜੋ ਹੈ ਆਪਣੇ ਸਹੁਰੇ ਲੈ ਕੇ ਜਾ ਰਿਹਾ ਸੀਗਾ, ਤਾਂ ਇਸੇ ਦੌਰਾਨ ਅ, ਪਿੱਛੋਂ ਦੀ ਇੱਕ ਪਿਕਅਪ ਗੱਡੀ ਦੇ ਵੱਲੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਮੌਕੇ ਤੇ ਹੀ ਪਤੀ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਤਨੀ ਦੇ ਥੋੜ੍ਹੇ ਥੋੜ੍ਹੇ ਸਾਹ ਚੱਲਦੇ ਸੀਗੇ, ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਅ, ਗਏ, ਪਰ ਉਸ ਤੋਂ ਬਾਅਦ ਉੱਥੇ ਹੀ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ। ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪਤਨੀ ਦੀ, ਔਰਤ ਦੀ ਮੌਤ ਹੋ ਜਾਂਦੀ ਤੇ ਨਾਲ ਹੀ ਜੋ ਅ, ਪੇਟ 'ਚ ਪਲ ਰਹੇ ਅ, ਬੱਚੇ ਦੀ ਜਿਹੜੀ ਹੈ ਉਸ ਦੀ ਵੀ ਮੌਤ ਹੋ ਗਈ। ਤਾਂ ਅ, ਤਿੰਨ ਜ਼ਿੰਦਗੀਆਂ ਜਿਹੜੀਆਂ ਜਹਾਨੋਂ ਤੁਰ ਗਈਆਂ ਨੇ। ਤਾਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਫਿਰੋਜ਼ਪੁਰ ਤੋਂ ਸਾਹਮਣੇ ਆਈ, ਜਿੱਥੇ ਕਿ ਇਹ ਦਰਦਨਾਕ ਅ, ਸੜਕ ਹਾਦਸਾ ਵਾਪਰਿਆ। ਮੋਟਰਸਾਈਕਲ ਤੇ ਸਵਾਰ ਹੋ ਕੇ ਦੋਨੇ ਜਾਣੇ ਜਾ ਰਹੇ ਸੀਗੇ। ਪਤੀ ਆਪਣੀ ਗਰਭਵਤੀ ਪਤਨੀ ਨੂੰ ਅ, ਆਪਣੇ ਸਹੁਰੇ ਲੈ ਕੇ ਜਾ ਰਿਹਾ ਸੀ ਤਾਂ ਜੋ ਆਪਣੇ ਮਾਪਿਆਂ ਨੂੰ ਮਿਲ ਸਕੇ ਉਸ ਦੀ ਪਤਨੀ, ਪਰ ਅਚਾਨਕ ਇਹ ਦਰਦਨਾਕ ਹਾਦਸਾ ਜੋ ਹੈ ਉਹ ਵਾਪਰ ਜਾਂਦਾ ਇਸ ਪਰਿਵਾਰ ਦੇ ਨਾਲ। ਮਹਿਜ਼ ਇੱਕ ਸਾਲ ਪਹਿਲਾਂ ਹੀ ਜਿਹੜਾ ਅ, ਵਿਆਹ ਹੋਇਆ ਸੀਗਾ, ਗਰਭਵਤੀ ਸੀਗੀ ਔਰਤ, ਜਿੱਥੇ ਕਿ ਖੁਸ਼ੀ ਸੀਗੀ ਕਿ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਹੈ, ਪਰ ਉਸ ਤੋਂ ਪਹਿਲਾਂ ਹੀ ਇਹ ਸੋਗ ਦੀ ਲਹਿਰ ਜਿਹੜੀ ਹੈ ਇਹ ਦੌੜ ਗਈ ਪਰਿਵਾਰ ਦੇ ਵਿੱਚ। ਤਾਂ ਅ, ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਤਾਂ ਬੜਾ ਹੀ ਮੰਦਭਾਗਾ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਲਗਾਤਾਰ ਸੜਕ ਹਾਦਸਿਆਂ ਦੀਆਂ ਘਟਨਾਵਾਂ ਵੱਧ ਰਹੀਆਂ, ਤਾਂ ਬੜਾ ਹੀ ਦਰਦਨਾਕ ਹਾਦਸਾ ਜੋ ਹੈ ਇਹ ਵਾਪਰਿਆ, ਫਿਰੋਜ਼ਪੁਰ ਦੇ ਵਿੱਚ ਵਾਪਰਿਆ, ਜਿੱਥੇ ਪਤੀ ਪਤਨੀ ਦੀ ਮੌਤ ਹੋ ਗਈ ਹੈ ਤੇ ਨਾਲ ਹੀ ਪਤਨੀ ਦੇ ਪੇਟ ਵਿੱਚ ਪਲ ਰਹੇ ਇਹਨਾਂ ਨੰਨ੍ਹੀ ਜਾਨ ਦੀ ਵੀ ਜਿਹੜੀ ਹੈ ਮੌਤ ਹੋ ਗਈ ਹੈ।
ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਹ ਮੇਨ ਰੋਡ ਅ, ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, ਫਿਰੋਜ਼ਪੁਰ ਤੋਂ ਹੀ ਜਾ ਰਹੇ ਸੀਗੇ।
ਕਿੰਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ।
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਹੂੰ ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ ਫਿਰੋਜ਼ਪੁਰੋਂ ਹੀ ਜਾ ਰਹੀ ਸੀਗੀ।
ਠੀਕ ਹੈ। ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਦੀ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ ਤੇ ਕੁੜੀ ਦੀ ਵੀ ਡੈਥ ਹੋ ਗਈ।
ਹੂੰ ਹੂੰ ਹਾਂ ਹਾਂ
ਇੱਕ ਉਹਦੇ ਵਿੱਚ ਇਹ ਵੀ ਸਭ ਨੂੰ ਅਹ, ਸਾਢੇ ਕੁ ਤਿੰਨ ਚਾਰ ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੀ।
ਬੱਚਾ ਵੀ ਗਰਭ ਗਰਭਵਤੀ ਸੀ।
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ ਨੇ?
ਹਾਂਜੀ। ਹਾਂਜੀ, ਦੱਸ ਰਹੇ।
ਠੀਕ, ਹੋਰ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਨਾਮ ਤੁਹਾਡਾ?
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀ ਜੀ।
ਵੱਡੇ ਬ੍ਰਦਰ, ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਜਾ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇੱਧਰੋਂ ਹੀ ਜਾ ਰਹੀ ਸੀ ਜੀ ਫਿਰੋਜ਼ਪੁਰ ਵੱਲੋਂ, ਤੇ ਉਹ ਵੀ ਉੱਧਰੋਂ ਹੀ ਜਾ ਰਹੇ, ਇੱਧਰੋਂ ਹੀ ਜਾ ਰਹੇ ਸੀ ਫਿਰੋਜ਼ਪੁਰ ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੇ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ ਉਹ।
ਹਾਂ, ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਲਾਜ ਦੇ ਦੌਰਾਨ ਹੋਈ ਨਾ?
ਹਾਂਜੀ ਹਾਂਜੀ।
ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਡੈਥ ਜੀ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਐਂਡ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਹੂੰ।
ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।